ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਅੱਜ ਆਪਾਂ ਖੜੇ ਹਾਂ ਡਾਕਟਰ ਜਗਜੀਤ ਸਿੰਘ ਜੀ ਦੇ ਪਿੰਡ ਸੰਨਾ ਦੇ ਵਿੱਚ। ਡਾਕਟਰ ਸਾਹਿਬ ਕੋਲ ਇੱਕ ਬਹੁਤ ਚੰਗਾ ਗੋਪੀ ਬੰਨ ਝੋਟਾ ਗਾ ਮੋਹਰਾ ਬੁੱਲ, ਤੇ ਉਹਦੇ ਬੱਚੇ ਵੀ ਨੇ ਡਾਕਟਰ ਸਾਹਿਬ ਕੋਲੇ, ਬਹੁਤ ਬੱਚੇ ਉਹਦੇ ਦੁੱਧ ਤੇ ਵੀ ਆ ਗਏ। ਆਪਾਂ ਡਾਕਟਰ ਸਾਹਿਬ ਤੋਂ ਅੱਜ ਇੱਕ ਫੀਡ ਫਾਰਮੂਲਾ ਲਵਾਂਗੇ ਇਹਨਾਂ ਤੋਂ। ਇਹ ਇੱਕ ਫੀਡ ਦੱਸ ਦਿੰਦੇ ਨੇ ਆਮ ਹੀ, ਕੁਝ ਵੀਰਾਂ ਨੂੰ ਉਹਦੇ ਬਾਰੇ ਅਧੂਰੀ ਜਾਣਕਾਰੀ, ਆਪਾਂ ਖੁੱਲ੍ਹ ਕੇ ਉਹਤੇ ਅੱਜ ਗੱਲ ਕਰਦੇ ਹਾਂ। ਆਜੋ ਆਪਾਂ ਮਿਲਾਉਣਾ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਇੱਕ ਨਾ ਤੁਸੀਂ ਸੂਣ ਤੋਂ ਕੁਝ ਦੇਰ ਪਹਿਲਾਂ ਪਸ਼ੂਆਂ ਨੂੰ ਫੀਡ ਦੱਸ ਦਿੰਦੇ ਹੋ, ਸਾਨੂੰ ਅੱਜ ਉਸ ਫੀਡ ਬਾਰੇ ਜਾਣਕਾਰੀ ਦਿਓ ਖੁੱਲ੍ਹ ਕੇ ਪੂਰੀ।
ਹਾਂਜੀ, ਉਹ ਫੀਡ ਬਾਰੇ ਜਾਣਕਾਰੀ ਇਹ ਹੈ ਜੀ, ਇਹਨੂੰ ਆਪਾਂ ਕਹਿੰਦੇ ਤਿਲਾਂ ਵਾਲੀ ਫੀਡ।
ਠੀਕ ਹੈ ਜੀ।
ਠੀਕ ਹੈ ਨਾ, ਜਿਹੜੀ ਉਹ ਤਿਲਾਂ ਵਾਲੀ ਫੀਡ ਹੈਗੀ ਉਹਦਾ ਕਾਰਨ ਹੈਗਾ ਗਾ ਇੱਕ ਵੀ ਉਹ ਤੁਹਾਡੇ ਪਸ਼ੂ ਦਾ ਜਿਹੜਾ ਲਿਵਰ ਦੇ ਵਿੱਚ ਫੈਟ ਆ, ਫੈਟੀ ਲਿਵਰ ਆ, ਪਹਿਲੀ ਗੱਲ ਤਾਂ ਉਹਨੂੰ ਕਲੀਅਰ ਕਰਦੀ ਆ।
ਹਾਂਜੀ, ਠੀਕ ਠੀਕ ਹੈ ਸਰ।
ਠੀਕ ਆ। ਦੂਜੀ ਗੱਲ, ਜਦੋਂ ਸੂਣ ਦੇ 2 ਮਹੀਨੇ ਜਾਂ 45 ਦਿਨ ਰਹਿ ਜਾਂਦੇ ਆ, ਪਸ਼ੂ ਦਾ ਜਿਹੜਾ ਪੇਟ ਆ, ਪੇਟ ਬੱਚਾ ਘੇਰ ਲੈਂਦਾ।
ਹਾਂਜੀ, ਠੀਕ ਹੈ ਜੀ।
ਠੀਕ ਆ। ਜਦੋਂ ਪੇਟ ਬੱਚੇ ਨੇ ਘੇਰ ਲਿਆ ਤਾਂ ਉਹਦੇ ਵਿੱਚ ਘੱਟ ਜਗ੍ਹਾ ਰਹਿ ਜਾਂਦੀ ਆ ਖਾਣ ਨੂੰ।
ਹਾਂਜੀ, ਖਾਣ ਨੂੰ, ਪਸ਼ੂ ਨੂੰ ਕੱਖਾਂ ਲਈ ਘੱਟ ਜਗ੍ਹਾ ਬਚਦੀ।
ਠੀਕ ਆ। ਤਾਂ ਆਪਾਂ ਇੱਕ ਇਹੋ ਜਿਹੀ ਫੀਡ ਦੇਈਏ ਜਿਹਦੇ ਵਿੱਚ ਤਾਕਤ ਜ਼ਿਆਦਾ ਹੋਵੇ, ਫਲਾਵਟ ਘੱਟ ਹੋਵੇ, ਜਾਣੀ ਪੇਟ ਘੱਟ ਭਰੇ, ਤੱਤ ਜ਼ਿਆਦਾ ਮਿਲਣ।
ਹਾਂਜੀ ਜੀ, ਠੀਕ ਹੈ ਸਰ।
ਤਾਂ ਉਸ ਕਰਕੇ ਉਸ ਫੀਡ ਨੂੰ ਟ੍ਰਾਂਸਜੈਕਸ਼ਨ ਫੀਡ ਕਹਿੰਦੇ ਆ, ਜਿਹੜੀ ਟ੍ਰਾਂਜੈਕਸ਼ਨ ਫੀਡ ਦੇ ਵਿੱਚ ਦਿੱਤੀ ਜਾਂਦੀ ਆ ਜਿਹੜੀ ਸੂਣ ਤੋਂ ਪਹਿਲਾਂ।
ਦੇ ਵਿੱਚ ਆਉਂਦੇ ਆ। ਠੀਕ ਹੈ, ਠੀਕ ਹੈ ਸਰ।
ਤੇ ਬਾਕੀ ਕਹਿ ਦਿੰਦੇ ਆ ਵੀ ਇਹਨੂੰ ਮਿੱਠਾ ਸੋਡਾ ਬੰਦ ਚਾਹੀਦਾ, ਨਮਕ ਬੰਦ ਚਾਹੀਦਾ, ਕਿਉਂਕਿ ਜਿਹੜੀਆਂ ਚੀਜ਼ਾਂ ਉਹਨੂੰ ਡੀਕੈਂਟ ਪਲੱਸ ਕਰਦੀਆਂ ਨੇ, ਉਹ ਨਹੀਂ ਆਪਾਂ ਉਹ ਚੀਜ਼ਾਂ ਦੇਣੀਆਂ ਜਿਹੜੀਆਂ ਉਹਨੂੰ ਡੀਕੈਂਟ ਮਾਈਨਸ ਕਰਨ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਆ। ਮਾਈਨਸ ਕਰਨ ਦੇ ਵਾਸਤੇ ਠੀਕਰੀ ਨਿਸ਼ਾਦਰ ਆ ਗਿਆ।
ਠੀਕ ਹੈ ਜੀ।
ਠੀਕ ਆ। ਤੇ ਨਿੰਬੂ ਆ ਗਿਆ।
ਠੀਕ ਹੈ ਜੀ।
ਖੱਟੀਆਂ ਚੀਜ਼ਾਂ, ਜਿਵੇਂ ਆਪਣੇ ਘਰੇ ਲੇਡੀਜ਼ ਪ੍ਰੈਗਨੈਂਟ ਹੋਣ ਤਾਂ ਖੱਟੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ ਨਾ, ਤਾਂ ਉਸ ਨੋਟ ਤੇ ਆਪਾਂ ਪਸ਼ੂ ਨੂੰ ਵੀ ਖੱਟੀਆਂ ਚੀਜ਼ਾਂ ਦੇਣੀਆਂ ਸੂਣ ਤੋਂ 45 ਦਿਨ ਪਹਿਲਾਂ।
ਹਾਂਜੀ ਹਾਂ, ਠੀਕ ਹੈ ਸਰ।
ਠੀਕ ਆ। ਉਹਦੇ ਵਾਸਤੇ ਕਲੱਚ ਪਾਊਡਰ ਆਉਂਦਾ ਕਾਰਗਿਲ ਕੰਪਨੀ ਦਾ, ਉਹ ਤੁਸੀਂ ਸੂਣ ਤੋਂ 20 ਦਿਨ ਪਹਿਲਾਂ 100 ਗ੍ਰਾਮ ਡੇਲੀ ਦਾ ਦੇਣਾ।
ਠੀਕ ਹੈ ਜੀ।
ਤੇ ਹੁਣ ਗੱਲ ਕਰਦੇ ਆਪਾਂ ਫੀਡ ਦੀ। ਉਹ ਫੀਡ 'ਚ ਹੁੰਦੀ ਕੰਪੋਜੀਸ਼ਨ ਕੀ ਆ?
ਠੀਕ ਹੈ ਜੀ।
ਜਿਵੇਂ ਤਿਲ ਆ ਤੇ ਅਲਸੀ ਆ, ਦੋ ਚੀਜ਼ਾਂ ਨੇ, ਤਿਲ ਤੇ ਅਲਸੀ।
ਹਾਂਜੀ, ਠੀਕ,
ਇਹਦੇ ਵਿੱਚ ਆਇਲ ਤਾਂ ਹੈਗੀ ਹੈਗਾ, ਨਾਲ ਪ੍ਰੋਟੀਨ ਵੀ ਆ, ਨਾਲ ਮੈਗਾ B3 fatty acid ਵੀ ਆ।
ਹਾਂਜੀ, ਠੀਕ ਹੈ ਜੀ।
ਠੀਕ ਆ। ਇਹ ਕੋਈ ਗਰਮੀ ਨਹੀਂ ਕਰਦੇ, ਗਰਮੀ 'ਚ ਤੁਸੀਂ ਪਾ ਸਕਦੇ ਹੋ।
ਹਾਂ ਸਰ। ਹਾਂਜੀ,
ਇਹਦਾ ਆਪਾਂ ਦੱਸਦਾ। ਇਹ ਤੋਂ ਬਾਅਦ ਆ ਗਿਆ ਮੇਥੇ ਤੇ ਹਾਲੋ।
ਠੀਕ ਹੈ ਜੀ। ਠੀਕ ਹੈ ਜੀ।
ਮੇਥੇ ਤੇ ਹਾਲੋ, ਹਾਲੋ 'ਚ ਕੈਲਸ਼ੀਅਮ ਹੁੰਦਾ, ਮੇਥਿਆਂ 'ਚ ਜਿਹੜੀ ਪੇਟ 'ਚ ਬੈਵਾਦੀ ਆ ਉਹਨੂੰ ਠੀਕ ਕਰਨ ਦੀ ਸਮਰੱਥਾ ਹੁੰਦੀ ਆ।
ਹਾਂਜੀ, ਕੁਛ ਵੀਰ ਕਹਿੰਦੇ ਨੇ ਸਰ ਮੇਥੇ ਤੇ ਹਾਲੋਂ ਗਰਮ ਹੁੰਦੇ ਨੇ ਉਹਦੇ ਨਾਲ।
ਨਹੀਂ, ਕੋਈ ਗਰਮੀ ਨਹੀਂ ਕਰਦੇ, ਮੈਂ ਪਾਏ ਆ, ਵਰਤੇ ਆ।
ਠੀਕ ਹੈ,
ਜਿਨ੍ਹਾਂ ਨੂੰ ਇਹ ਸ਼ੱਕ ਆ, ਮੇਰੇ ਪੇਜ ਤੇ ਜਾ ਕੇ ਜਿਹੜੀ ਵੀਡੀਓ ਪਈ ਆ ਉਹਦੇ ਥੱਲੇ ਕਮੈਂਟ ਪੜ੍ਹ ਲੈਣਾ।
ਠੀਕ ਹੈ ਸਰ।
ਠੀਕ ਹੈ ਨਾ। ਉਹ ਤੋਂ ਬਾਅਦ ਤਾਰਾ ਮੀਰਾ ਤੇ ਮਸਰੀ।
ਠੀਕ ਹੈ ਜੀ।
ਮਸਰੀ ਦੇ ਵਿੱਚ ਵੀ ਪ੍ਰੋਟੀਨ ਹੁੰਦੀ ਆ ਕਿਉਂਕਿ ਫਲੀਦਾਰ ਪੌਦੇ ਆ, ਤੇ ਤਾਰਾ ਮੀਰਾ ਵੀ ਫਲੀਦਾਰ ਪੌਦਾ।
ਹਾਂਜੀ ਹਾਂਜੀ। ਤੇ ਮਸਰੀ ਆ ਜਿਹੜੀ ਸਰ ਉਹ?
ਬਾਕੀ ਤਾਰਾ ਮੀਰਾ ਐਂਟੀਆਕਸੀਡੈਂਟ
ਠੀਕ ਹੈ ਜੀ। ਜੇ ਮਸਰੀ ਆ ਜਿਹੜੀ ਸਰ ਉਹ ਧੋਤੀ ਲੈਣੀ ਹੈ ਜਾਂ ਸਮੇਤ ਛਿਲਕੇ?
ਸਮੇਤ ਛਿਲਕੇ ਵਾਲੀ ਗੋਲ ਮਸਰੀ ਲੈਣੀ ਆ ਜਿਹਦੇ ਉੱਤੇ ਛਿਲਕਾ ਹੋਵੇ।
ਸਮੇਤ ਛਿਲਕੇ। ਠੀਕ ਹੈ ਜੀ।
ਤਾਂ ਇਹ ਸਾਰੀਆਂ ਚੀਜ਼ਾਂ 5-5 ਕਿਲੋ ਲੈਣੀਆਂ, 6 ਚੀਜ਼ਾਂ ਨੇ 30 ਕਿਲੋ ਹੋ ਜਾਊਗਾ।
ਠੀਕ ਹੈ ਸਰ। ਠੀਕ ਹੈ ਜੀ।
ਤੇ 50 ਕਿਲੋ ਲੈਣੇ ਆਪਾਂ ਨੇ ਛੋਲੇ, ਛੋਲਿਆਂ ਦੇ ਵਿੱਚ ਪ੍ਰੋਟੀਨ ਆ।
ਠੀਕ ਹੈ। ਠੀਕ ਹੈ ਜੀ।
ਠੀਕ ਆ। ਤੇ 20 ਕਿਲੋ ਲੈਣੀ ਆ ਕਣਕ।
ਠੀਕ ਹੈ ਜੀ।
ਤੁਸੀਂ ਇੱਕ ਪਸ਼ੂ ਨੂੰ 1 ਕੁਆਂਟਲ ਤੋਂ ਲਾ ਕੇ 1.5 ਕੁਆਂਟਲ ਜਾਂ 2 ਕੁਆਂਟਲ ਤੱਕ ਪਾ ਸਕਦੇ ਹੋ।
ਇੱਕ ਸੂਏ ਦੇ।
ਜਿਹੜਾ ਮਿਕਸਚਰ ਆ ਜਿਹੜੀ ਉਹ ਇਹੀ ਰਹਿਣਾ ਚਾਹੀਦਾ।
ਠੀਕ ਹੈ ਸਰ।
ਕੋਈ ਗਰਮੀ 'ਚ ਨੁਕਸਾਨ ਨਹੀਂ ਕਰਦੀ, ਫਾਇਦਾ ਹੀ ਕਰੂਗੀ।
ਹਾਂਜੀ।
ਜੇ ਤੁਹਾਡਾ ਪਸ਼ੂ ਅਗਲੇ ਸਾਲ ਨਾਲੋਂ 2-4 ਲੀਟਰ ਦੁੱਧ ਵੱਧ ਕੇ ਦੇਊਗਾ, ਘੱਟ ਨਹੀਂ ਦਿੰਦਾ।
ਠੀਕ ਹੈ ਸਰ। ਇਹਦੇ ਨਾਲ ਸਰ ਕੋਈ ਮਿਕਸਚਰ, ਮਿਨਰਲ ਮਿਕਸਚਰ ਜਾਂ ਕੋਈ ਹੋਰ ਐਕਸਟਰਾ ਡਾਇਟ?
ਹਾਂਜੀ, ਕਾਸੇ ਦੀ ਜ਼ਰੂਰਤ ਨਹੀਂ, ਕੋਈ ਵਿਟਾਮਿਨ ਐਚ ਕਾਸੇ ਦੀ ਜ਼ਰੂਰਤ ਨਹੀਂ।
ਠੀਕ ਹੈ ਸਰ। ਠੀਕ ਹੈ ਸਰ।
ਮੈਂ ਤਾਂ ਪਾ ਕੇ ਦੇਖਿਆ ਇਕੱਲਾ ਹੀ ਆ, 4 ਘੰਟਿਆਂ ਤੋਂ ਬਾਅਦ ਜੇਰ ਪੈ ਜਾਂਦੀ ਹੈ ਸਹੀ।
ਠੀਕ ਹੈ ਜੀ। ਇਹਦੇ ਨਾਲ ਜੇਰ ਵੀ ਸਹੀ ਪੈਂਦੀ ਹੈ ਤੇ ਤੁਹਾਡੇ ਪਸ਼ੂ ਦੇ ਲੇਵੇ ਦੇ ਵੀ ਵਧੀਆ ਵਿਕਸਿਤ ਹੁੰਦਾ।
ਹਾਂਜੀ, ਲੇਵੇ ਦਾ ਵਿਕਾਸ ਵੀ ਹੁੰਦਾ, ਧਾਰ ਵੀ ਪੋਲੀ ਹੋ ਜਾਂਦੀ ਹੈ ਜੇ ਟਾਈਟ ਆ, ਤੇ ਮਸਟਰਡਸ ਵੀ ਨਹੀਂ ਆਉਂਦੀ।
ਹਾਂਜੀ ਸਰ। ਜਿਹੜੀਆਂ ਸਰ ਕੋਈ ਕਈ ਵੀਰਾਂ ਕੋਲੇ ਪਲੂਣ ਝੋਟੀਆਂ ਨੇ, ਜਿਵੇਂ ਪਹਿਲੇ ਸੂਏ ਸੂੰਦੀਆਂ ਨੇ, ਉਹਨਾਂ ਨੂੰ ਵੀ ਆਪਾਂ ਰੈਗੂਲਰ ਇੱਦਾਂ ਹੀ ਦੇ ਸਕਦੇ?
ਹਾਂਜੀ ਹਾਂਜੀ, ਸਾਰਿਆਂ ਨੂੰ ਦੇ ਸਕਦੇ।
ਠੀਕ।
ਮੈਂ ਦੇਣੀ ਆ ਮਿਲਕ ਮਸ਼ੀਨ ਨੂੰ, ਹੁਣ ਮੇਰੀ ਮਿਲਕ ਮਸ਼ੀਨ ਨੇ 24 ਜੂਨ ਨੂੰ ਸੂਣਾ, ਇਹਨੂੰ ਬਸ ਮੈਂ ਥੋੜੇ ਦਿਨਾਂ ਤੱਕ ਹੀ ਸਟਾਰਟ ਕਰਨ ਲੱਗਿਆ,
ਠੀਕ ਹੈ ਜੀ। ਠੀਕ ਹੈ ਜੀ ਸਰ।
ਥੋੜੇ ਦਿਨਾਂ ਤੱਕ ਇਹਨੂੰ ਸਟਾਰਟ ਕਰ ਦੇਣੀ ਆ, ਫਿਰ ਉਹੀ ਚੱਲੂ। ਮੈਂ ਇਹਨੂੰ 2 ਮਹੀਨੇ ਪਹਿਲਾਂ ਸਟਾਰਟ ਕਰੂੰਗਾ।
ਯਾਨੀ ਸਰ, ਅੱਛਾ, ਵੀ ਤੁਹਾਡੇ ਕਹਿਣ ਦਾ ਮਤਲਬ 2 ਮਹੀਨੇ ਪਹਿਲਾਂ ਵੀ ਸਟਾਰਟ ਕਰ ਸਕਦੇ ਹਾਂ।
ਹਾਂ, 2 ਮਹੀਨੇ ਪਹਿਲਾਂ ਸਟਾਰਟ ਕਰ ਦੂੰਗਾ ਮੈਂ ਇਹਨੂੰ, ਫਿਰ ਦੇਖੀ ਤੂੰ ਬਣਾਉਂਦੀ ਕੀ ਆ ਇਹ।
ਠੀਕ ਹੈ ਸਰ, ਠੀਕ ਹੈ ਜੀ। ਠੀਕ ਹੈ।